ਕਿਤੇ ਉੜੀਸਾ ਦੇ ਵਿੱਚ, ਬਿਹਾਰ ਦੇ ਵਿੱਚ, ਕੇਰਲਾ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਹੈ ਨਾ, ਸਾਡੇ ਪੰਜਾਬੀ ਭੱਜ ਭੱਜ ਕੇ ਉੱਥੇ ਹਰ ਸੰਭਵ ਜਿੰਨੀ ਮਦਦ ਕਰ ਸਕਦੇ ਕਰਦੇ ਆ। ਪਰ ਜਦੋਂ ਪੰਜਾਬ ਤੇ ਆਫਤ ਆਈ ਆ, ਪੰਜਾਬ ਤੇ ਭੀੜ ਬਣੀ ਆ, ਪੰਜਾਬ ਦੇ ਨਾਲ ਕੋਈ ਨਹੀਂ ਖੜਾ। ਕੱਲ੍ਹ ਦੀ ਗੱਲ ਹੈ ਕਿ ਉੱਥੋਂ ਸਾਡੇ ਕੋਲ ਰਾਜਸਥਾਨ ਤੋਂ ਇੱਕ ਟੀਮ ਆਈ, ਹੈਗੇ ਤਾਂ ਭਾਵੇਂ ਕਲੀਨ ਸ਼ੇਵ ਸੀ, ਘੋਨੇ ਮੋਨੇ ਮੁੰਡੇ ਸੀ। ਉਹਨਾਂ ਨੇ ਸਾਡੇ ਕੋਲ ਦਵਾਈਆਂ ਦਾ ਭੰਡਾਰ ਲਿਆਂਦਾ। ਮੈਂ ਬੜੇ ਪ੍ਰੇਮ ਨਾਲ ਨੰਬਰ ਦਿੱਤਾ ਉਹਨੇ ਮੈਨੂੰ। ਮੈਂ ਭਾਈ ਨਾਮ ਕੀ ਤੇਰਾ? ਕਹਿੰਦਾ ਗੁਰਪਿਆਰ ਸਿੰਘ। ਯਾਰ ਗਦਗਦ ਹੋ ਗਿਆ ਸੀ ਨਾ ਵੀ ਉੱਥੇ ਵੀ ਜਿਹੜੇ ਸਾਡੇ ਭਾਈਚਾਰੇ ਵਾ ਸਿੱਖ ਵਾਲੇ, ਸਿੱਖਾਂ ਨੇ ਹੀ ਸਿੱਖਾਂ ਨਾਲ ਕੀਤੀ ਆ, ਹੋਰ ਕੋਈ ਬਾਹਰਲਾ ਆਣ ਕੇ ਸਾਡੇ ਨਾਲ ਅਜੇ ਤੱਕ ਖੜਾ ਨਹੀਂ।
ਚਾਹੀਦਾ ਹੈ ਕਿ ਔਖੇ ਸਮੇਂ ਪੰਜਾਬ ਨਾਲ ਕੋਈ ਵੀ ਨਹੀਂ ਖੜਦਾ ਤੇ ਫਿਰ ਦੂਜੇ ਸੂਬਿਆਂ ਨਾਲ ਪੰਜਾਬ ਨੇ ਕਿਉਂ ਖੜਨਾ?
ਪੰਜਾਬ ਨਾਲ ਪਹਿਲੀ ਗੱਲ ਤਾਂ ਸਰਕਾਰ ਹੀ ਨਹੀਂ ਖੜਦੀ। ਆਹ ਜਿਹੜਾ ਕੰਮ ਹੁਣ ਹੁੰਦਾ ਪਿਆ, ਇਹ ਸਮੇਂ ਤੋਂ ਪਹਿਲਾਂ ਹੋਣਾ ਚਾਹੀਦਾ। ਇਸ ਤਰ੍ਹਾਂ ਕਰਕੇ ਸਰਕਾਰ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਏ, ਸੈਂਟਰ ਵੀ ਭੱਜ ਰਹੀ ਏ ਤੇ ਪੰਜਾਬ ਸਰਕਾਰ ਤਾਂ ਬਿਲਕੁਲ ਹੀ ਨੇਲ ਇਕੱਠੀ ਕੀਤੀ ਬੈਠੇ ਆ ਵੀ ਮਤਲਬ ਦੁਖੀ ਹੁੰਦੇ ਤੋਂ ਹੋਏ ਪਏ ਆ।
ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਹਬੀਬਕੇ ਵਿਖੇ ਮੌਜੂਦ ਆ, ਜਿੱਥੇ ਤਰਨਤਾਰਨ ਤੋਂ ਵੀ ਸੰਗਤਾਂ ਜਿਹੜੀਆਂ ਉਹ ਪਹੁੰਚੀਆਂ। ਕਾਰ ਸੇਵਾ ਵਾਲੇ ਬਾਬੇ ਜਿਹੜੇ ਇੱਥੇ ਪਹੁੰਚੇ ਹੋਏ ਆ ਤਾਂ ਉਹਨਾਂ ਵੱਲੋਂ ਸੇਵਾ ਜਿਹੜੀ ਆ ਉਹ ਨਿਭਾਈ ਜਾ ਰਹੀ ਆ। ਮਿੱਟੀ ਜਿਹੜੀ ਇੱਥੇ ਲਿਆਂਦੀ ਗਈ ਆ, ਮਿੱਟੀ ਦੇ ਗੱਟੇ ਜਿਹੜੇ ਉਹ ਭਰਾ ਭਰਾ ਇਸ ਬੰਨ੍ਹ ਦੇ ਨਾਲ ਜਿਹੜੇ ਆ ਉਹ ਲਗਾਏ ਜਾ ਰਹੇ ਆ, ਕਿਉਂਕਿ ਅਗਰ ਇਹ ਬੰਨ੍ਹ ਟੁੱਟਦਾ ਤਾਂ ਇਸ ਨਾਲ ਇਕੱਲੇ ਪਿੰਡਾਂ ਨੂੰ ਹੀ ਖਤਰਾ ਨਹੀਂ ਹੋਣਾ, ਬਲਕਿ ਫਿਰੋਜ਼ਪੁਰ ਸ਼ਹਿਰ ਨੂੰ ਵੀ ਵੱਡਾ ਖਤਰਾ ਜਿਹੜਾ ਉਹ ਹੋਣਾ ਸੀਗਾ। ਤਾਂ ਗੱਲਬਾਤ ਕਰ ਲੈਂਦੇ, ਸਾਡੇ ਨਾਲ ਸਿੰਘ ਮੌਜੂਦ ਆ। ਬਾਬਾ ਜੀ, ਨਾਮ ਕੀ ਆ ਤੁਹਾਡਾ?
ਬਾਬਾ ਗੁਰਮੇਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਰਪ੍ਰਸਤ ਬਾਬਾ ਗੁਰਮੇਲ ਸਿੰਘ ਜੀ ਤੇ ਸਾਰਾ ਉਹਨਾਂ ਦੀ ਟੀਮ, ਸਾਰੇ ਸੇਵਾਦਾਰ ਇਹ ਕਾਫੀ ਦਿਨਾਂ ਤੋਂ ਇੱਥੇ ਮਿੱਟੀ ਦੀ ਸੇਵਾ ਕਰ ਰਹੇ ਨੇ ਔਰ ਨਾਲ ਲੰਗਰ ਵੀ ਦਿਨ ਰਾਤ ਇਹਨਾਂ ਨੇ ਬਹੁਤ ਸੇਵਾ ਕੀਤੀ ਹੈ। ਤੇ ਜਿੰਨੀਆਂ ਵੀ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਸੁਣ ਰਹੀਆਂ, ਉਹ ਸਾਰੀਆਂ ਸੰਗਤਾਂ ਪਹੁੰਚ ਕੇ ਇੱਥੇ ਮਿੱਟੀ ਲਿਆਓ, ਗੱਟੇ ਲਿਆਓ, ਰੱਸੀਆਂ ਲਿਆਓ, ਬੱਲੀਆਂ ਲਿਆਓ ਔਰ ਆਪ ਵੀ ਆ ਕੇ ਸੇਵਾ ਕਰੋ। ਬੜੀ ਬੜੀ ਜ਼ਰੂਰਤ ਹੈ। ਜੇ ਆਪਾਂ ਸੰਤਾਂ ਦੀ ਸੇਵਾ ਨਾਲ ਸਹਿਯੋਗ ਕਰਾਂਗੇ ਤਾਂ ਇਹ ਬੰਨ੍ਹ ਜਿਹੜਾ ਇਹ ਫਿਰ ਟੁੱਟਣੋਂ ਬਚ ਜਾਏਗਾ ਔਰ ਸਾਰਾ ਸ਼ਹਿਰ ਡੁੱਬਣੋਂ ਬਚ ਜਾਏਗਾ। ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਏਕ ਰਾਮ, ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਸਾਰੀ ਸੰਗਤ ਨਾਲੇ ਗੁਰੂ ਦਾ ਨਾਮ ਲੈ ਰਹੀ, ਨਾਲੇ ਬੜੀ ਸ਼ਰਧਾ ਦੇ ਨਾਲ ਸੇਵਾ ਕਰ ਰਹੀ ਹੈ। ਮੈਂ ਤਾਂ ਇਹੀ ਗੁਰੂ ਅੱਗੇ ਬੇਨਤੀਆਂ ਕਰਾਂਗਾ ਕਿ ਸਾਰੀ ਸੰਗਤ ਨੂੰ ਤੰਦਰੁਸਤੀ ਦੀਆਂ ਦਾਤਾਂ ਔਰ ਇਸੇ ਤਰ੍ਹਾਂ ਹੀ ਗੁਰਬਾਣੀ ਦੇ ਨਾਲ ਅਥਾਹ ਪ੍ਰੇਮ ਤੇ ਸੇਵਾ ਸ਼ਰਧਾ ਭਾਵਨਾ ਦੇ ਨਾਲ ਸਾਰੀਆਂ ਸੰਗਤਾਂ ਸੇਵਾ ਕਰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਕੁ ਸੰਗਤ ਇੱਥੇ ਤੁਹਾਡੀ ਤਰਨਤਾਰਨ ਤੋਂ ਜਿਹੜੀ ਪਹੁੰਚੀ ਹੋਈ ਆ?
ਆਇਆ ਦੋ ਤਿੰਨ ਗੱਡੀਆਂ ਜੀ, ਹੋਰ ਵੀ।
ਹਾਂਜੀ।
ਵੀ
ਦੋ ਤਿੰਨ ਗੱਡੀਆਂ ਆਈਆਂ ਹੋਈਆਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਤਰਨ ਤਾਰਨ ਵਾਲੇ ਨੇ, ਉਹਨਾਂ ਦੇ ਹੁਕਮ ਦਾ ਅਨੁਸਾਰ, ਉਦੇਸ਼ ਅਨੁਸਾਰ ਸਾਰੀਆਂ ਸੰਗਤਾਂ ਇੱਥੇ ਪਹੁੰਚੀਆਂ। ਉਹ ਬਾਰ-ਬਾਰ ਜਿੰਨੀ ਵੀ ਸੰਗਤ ਦੀ ਲੋੜ ਹੁੰਦੀ ਹੈ, ਉਨੀਆਂ ਸੰਗਤਾਂ ਦੀਆਂ ਗੱਡੀਆਂ ਭਰ ਕੇ ਭੇਜ ਦਿੰਦੇ ਆ। ਜਿਵੇਂ ਰੋਜ਼ ਤੋਂ ਅੱਗੇ ਸੇਵਾ ਚੱਲਦੀ ਆ ਗੁਰਦੁਆਰੇ ਸਾਹਿਬ ਦੀ ਲੈਂਟਰ ਪਾਉਣ ਦੀ ਜਾਂ ਕੋਈ ਹੋਰ ਸੇਵਾ, ਉਹ ਸਾਰੀਆਂ ਸੰਗਤਾਂ ਹੀ ਹੁਣ ਇੱਥੇ ਪਹੁੰਚ ਰਹੀਆਂ ਨੇ ਤੇ ਬਾਬਾ ਜੀ ਦੇ ਉਦੇਸ਼ ਨਾਲ, ਉਹਨਾਂ ਦੇ ਹੁਕਮ ਅਨੁਸਾਰ ਸਾਰੀਆਂ ਸੰਗਤਾਂ ਇੱਥੇ ਆ ਕੇ ਹੁਣ ਸੇਵਾ ਕਰ ਰਹੀਆਂ ਨੇ।
ਕੋਈ ਪ੍ਰਸ਼ਾਸਨ ਦਾ ਕੋਈ ਮੁਲਾਜ਼ਮ ਇੱਥੇ ਨਜ਼ਰ ਆਇਆ?
ਵੇਖੋ ਜੀ, ਮੈਂ ਪਹਿਲਾਂ ਵੀ ਤੁਹਾਡੇ ਨਾਲ ਬੇਨਤੀ ਕੀਤੀ ਸੀ ਕਿ ਜਿਸ ਤਰ੍ਹਾਂ ਸਾਧੂ ਮਹਾਂਪੁਰਖ ਸੰਤ ਬਾਬਾ ਜਗਤਾਰ ਸਿੰਘ ਜੀ, ਉਹਨਾਂ ਸੰਸਥਾ ਵੇਖੋ, ਹੁਣ ਜਿਹੜੇ ਮੁਖੀ ਨੇ ਆਪਣੇ ਗੁਰਜੀਤਪੁਰ ਸਾਹਿਬ, ਜਾਮਨੀ ਸਾਹਿਬ ਦੇ ਸੰਤ ਗੁਰਮੇਲ ਸਿੰਘ ਜੀ, ਲੰਮੇ ਸਮੇਂ ਤੋਂ ਇਹ ਨਹੀਂ ਵੀ ਇੱਥੇ ਹੀ ਇਸ ਬੰਨ ਤੇ, ਜਿੱਥੇ ਜਿੱਥੇ ਵੀ ਬੰਨ ਨੂੰ ਕਿਤੇ ਵੀ ਆਪਾਂ ਵੇਖਦੇ ਵੀ ਕੋਈ ਘਾਟ ਆ, ਜਿੱਥੇ ਵੀ ਸੰਗਤਾਂ ਦਾ ਹੁੰਦਾ ਆ, ਇਕੱਠ ਹੁੰਦਾ ਵੀ ਇੱਥੇ ਆਹ ਚੀਜ਼ ਦੀ ਲੋੜ ਆ, ਲੰਗਰ ਦੀ ਲੋੜ ਹੋਵੇ, ਗੱਟੂਆਂ ਦੀ ਲੋੜ ਹੋਵੇ, ਖਾਲੀਆਂ ਦੀ, ਮਿੱਟੀ ਦੀ ਲੋੜ ਹੋਵੇ, ਸੰਗਤ ਮੈਂ ਕਹਿੰਦਾ ਵੀ ਇਹਨਾਂ ਨੇ ਮੇਰੇ ਨਾਲ ਅੱਗੇ ਵੀ ਇਹਨਾਂ ਦੀ ਗੱਲਬਾਤ ਇਕੱਠੇ ਹੁੰਦੇ ਰਹਿੰਦੇ ਆ, ਕਿਉਂਕਿ ਸਾਡੀ ਸੰਸਥਾ ਵੀ ਇਸੇ ਕਾਰਜ ਵੀ ਤੁਹਾਨੂੰ ਪਤਾ ਰੁੱਝੀ ਆ ਤੇ ਇਕੱਠੇ ਹੁੰਦੇ, ਰੋਜ਼ ਇਕੱਠੇ ਹੁੰਦੇ ਆ। ਤੇ ਇਹਨਾਂ ਨੇ ਅੱਗੇ ਬੇਨਤੀ ਕੀਤੀ ਕਿ ਅਸੀਂ ਬਾਬਾ ਜਗਤਾਰ ਸਿੰਘ ਦੇ ਜਿੰਨੇ ਕਾਰਜ ਨੇ ਕਾਰ ਸੇਵਾ ਵਾਲੇ ਹੜ੍ਹਾਂ ਤੱਕ ਸਾਰੇ ਇੱਕ ਹੀ ਠੱਪ ਕਰਕੇ ਸਭ ਇੱਧਰ ਧਿਆਨ ਦਿੱਤਾ ਆ, ਕਿਉਂਕਿ ਪਹਿਲੋਂ ਸੰਗਤਾਂ ਦੇ ਜਿਹੜੇ ਆ ਨਾ ਮਾਲ ਡੰਗਰ ਜੀਆਂ ਦਾ ਨੁਕਸਾਨ ਜਿਹੜਾ ਹੈ ਨਾ, ਇਹ ਨਹੀਂ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਸੰਗਤਾਂ ਜ਼ਰੂਰੀ ਹੈ। ਕਾਰ ਸੇਵਾਵਾਂ ਇੱਥੇ ਹੋਣੀਆਂ ਫਿਰ ਵੀ ਹੋਣੀਆਂ, ਪਰ ਜੋ ਅੱਜ ਕਾਰ ਸੰਭਾਲ ਰਹੇ ਬਾਬਾ ਜਗਤਾਰ ਸਿੰਘ, ਮੈਂ ਸਮਝਦਾ ਸਾਡੇ ਇਲਾਕੇ ਦੇ ਵਿੱਚ ਪਹਿਲ ਦੇ ਆਧਾਰ ਤੇ ਵੱਡਾ ਕਾਰਜ ਕਰ ਰਹੇ ਨੇ।
ਬਾਬਾ ਜੀ, ਅਗਰ ਸਤਲੁਜ ਦਰਿਆ ਦੀ ਗੱਲ ਕਰ ਲਈਏ, ਪਾਣੀਆਂ ਦੀ ਗੱਲ ਕਰ ਲਈਏ, ਤਾਂ ਦੂਸਰੀਆਂ ਸਟੇਟਾਂ ਲਗਾਤਾਰ ਇਹੀ ਕਹਿੰਦੀਆਂ ਕਿ ਸਾਨੂੰ ਪਾਣੀ ਚਾਹੀਦਾ। ਅੱਜ ਪੰਜਾਬ ਤੇ ਮਾੜਾ ਸਮਾਂ ਆਇਆ, ਪੰਜਾਬ ਡੁੱਬ ਰਿਹਾ, ਤਾਂ ਉਹ ਸਟੇਟਾਂ ਕੋਈ ਵੀ ਆ ਕੇ ਨਹੀਂ ਖੜੀਆਂ।
ਡੁੱਬਣ ਦੇ ਪੰਜਾਬ
ਸਾਡੇ ਵੱਲੋਂ ਵੀ, ਪੰਜਾਬੀਆਂ ਵੱਲੋਂ ਵੀ ਹਿਮਾਚਲ ਵਿੱਚ ਜਾ ਕੇ ਲੰਗਰ ਜਿਹੜੇ ਆ ਉਹ ਲਗਾਏ ਜਾਂਦੇ ਆ, ਤੇ ਅੱਜ ਪੰਜਾਬ ਨਾਲ ਕੋਈ ਵੀ ਨਹੀਂ ਖੜ ਰਿਹਾ।
ਡੁੱਬਣ ਦੇ ਪੰਜਾਬ
ਮੈਂ ਨਾ ਕੱਲ ਵੀ ਬੇਨਤੀ ਕੀਤੀ ਸੀ ਤੁਹਾਡੇ ਮੀਡੀਆ ਰਾਹੀਂ ਕਿ ਇੱਥੇ ਪੰਜਾਬ ਤੋਂ ਜਿਹੜੇ ਸਾਡੇ ਵਸਨੀਕ ਹੈ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਗੁਰੂਆਂ ਪੀਰਾਂ ਦੀ ਧਰਤੀ ਆ, ਸਾਡੇ ਖੂਨ ਦੇ ਵਿੱਚ ਜਰਾਸੀਮ ਇਹੋ ਜਿਹੇ ਆ ਸੇਵਾ ਭਾਵਨਾ ਵਾਲੇ।
ਪੰਜਾਬ ਸਾਰਾ।
ਕਿਤੇ ਉੜੀਸਾ ਦੇ ਵਿੱਚ, ਬਿਹਾਰ ਦੇ ਵਿੱਚ, ਕੇਰਲਾ ਵਿੱਚ ਕਿਤੇ ਵੀ ਕੋਈ ਆਫਤ ਆਉਂਦੀ ਹੈ ਨਾ, ਸਾਡੇ ਪੰਜਾਬੀ ਭੱਜ ਭੱਜ ਕੇ ਉੱਥੇ ਹਰ ਸੰਭਵ ਜਿੰਨੀ ਮਦਦ ਕਰ ਸਕਦੇ ਕਰਦੇ ਆ। ਪਰ ਜਦੋਂ ਪੰਜਾਬ ਤੇ ਆਫਤ ਆਈ ਆ, ਪੰਜਾਬ ਤੇ ਭੀੜ ਬਣੀ ਆ, ਪੰਜਾਬ ਦੇ ਨਾਲ ਕੋਈ ਨਹੀਂ ਖੜਾ, ਸਿਰਫ ਪੰਜਾਬ ਦੇ ਨਾਲ ਪੰਜਾਬੀਅਤ, ਭਾਵੇਂ ਉਹ ਸਾਡੇ ਵਿਦੇਸ਼ NRI ਵੀਰ ਹੋਣ, ਭਾਵੇਂ ਹੋਰ ਬਾਹਰਲੇ ਸੂਬੇ ਇੱਥੋਂ ਜਾ ਕੇ ਆਪਦੇ ਕੰਮ ਕਾਰ ਸੰਭਾਲੇ ਹੋਣ, ਸਿੱਖ ਭਾਈਚਾਰਾ ਦੇ ਪੰਜਾਬੀਅਤ ਦੇ ਨਾਲ ਪੰਜਾਬ ਹੀ ਖੜਾ ਹੁੰਦਾ ਹੈ, ਹੋਰ ਕੋਈ ਨਹੀਂ ਖੜਾ ਹੁੰਦਾ। ਮੈਂ ਕੱਲ ਦੀ ਤੁਹਾਨੂੰ ਕਹਾਣੀ ਦੱਸਦਾ ਆ। ਕੱਲ ਅਸੀਂ ਬੰਡਾਲੇ ਜਿਹੜਾ ਘਾਟ ਆ, ਧੀਰਾ ਘਾਰਾ, ਉਧਰ ਬਾਣਾ ਵਾਲੀ ਉਧਰ ਸਾਂ। ਕੱਲ ਦੀ ਗੱਲ ਹੈ ਕਿ ਉੱਥੋਂ ਸਾਡੇ ਕੋਲ ਰਾਜਸਥਾਨ ਤੋਂ ਇੱਕ ਟੀਮ ਆਈ, ਹੈਗੇ ਤਾਂ ਭਾਵੇਂ ਕਲੀਨ ਸ਼ੇਵ ਸੀ, ਘੋਨੇ ਮੋਨੇ ਮੁੰਡੇ ਸੀ। ਉਹਨਾਂ ਨੇ ਸਾਡੇ ਕੋਲ ਦਵਾਈਆਂ ਦਾ ਭੰਡਾਰ ਲਿਆਂਦਾ, ਉਹਨਾਂ ਨੇ ਸਾਡੇ ਕੋਲ ਬ੍ਰੈਡਾਂ ਦਾ ਭੰਡਾਰ ਲਿਆਂਦਾ, ਉਹਨਾਂ ਨੇ ਸਾਡੇ ਕੋਲ ਲੰਗਰ ਦਾ ਲਿਆਂਦਾ, ਸੁੱਕੀਆਂ ਰਸਤਾਂ, ਗਿੱਲੀਆਂ ਰਸਤਾਂ।
ਮੈਂ ਕਿਹਾ ਵੀ ਧੰਨ ਭਾਗ ਆ ਵੀ ਯਾਰ ਸਾਡੇ ਨਾਲ ਹੋਰ ਵੀ ਭਾਈਚਾਰਾ ਆਣ ਕੇ ਖੜਾ ਹੈ ਦੂਜੇ ਸੂਬੇ ਚੋਂ। ਮੈਂ ਬੜੇ ਪ੍ਰੇਮ ਨਾਲ ਨੰਬਰ ਦਿੱਤਾ ਉਹਨੇ ਮੈਨੂੰ। ਮੈਂ ਭਾਈ ਨਾਮ ਕੀ ਤੇਰਾ? ਕਹਿੰਦਾ ਗੁਰਪਿਆਰ ਸਿੰਘ। ਯਾਰ ਗਦਗਦ ਹੋ ਗਿਆ ਸੀ ਨਾ ਵੀ ਉੱਥੇ ਵੀ ਜਿਹੜੇ ਸਾਡੇ ਭਾਈਚਾਰੇ ਵਾ ਸਿੱਖ ਵਾਲੇ, ਸਿੱਖਾਂ ਨੇ ਹੀ ਸਿੱਖਾਂ ਨਾਲ ਕੀਤੀ ਆ, ਹੋਰ ਕੋਈ ਬਾਹਰਲਾ ਆਣ ਕੇ ਸਾਡੇ ਨਾਲ ਅਜੇ ਤੱਕ ਖੜਾ ਨਹੀਂ। ਗਾਂਹ ਦਾ ਪਤਾ ਨਹੀਂ, ਅੱਜ ਤੱਕ ਨਾ ਤਾਂ ਕਿਸੇ ਸਰਕਾਰ ਨੇ ਸਾਥ ਦਿੱਤਾ ਹੈ, ਨਾ ਕਿਸੇ ਬਾਹਰਲੇ ਸੂਬੇ ਨੇ ਸਾਡਾ ਸਾਥ ਦਿੱਤਾ ਹੈ। ਪੰਜਾਬ ਵਸਦਾ ਗੁਰਾਂ ਦੇ ਨਾਮ ਤੇ 20 ਰੁਪਈਆਂ ਦਾ ਧੰਨ ਗੁਰੂ ਨਾਨਕ ਸਾਹਿਬ ਨੇ ਲੰਗਰ ਸ਼ੁਰੂ ਕੀਤਾ ਸੀ, ਉਹਦੀ ਐਫਡੀ ਹੋਈ ਆ, ਉਹਦਾ ਵਿਆਜ ਨਹੀਂ ਮੁੱਕਦਾ ਰਿਹਾ, ਨਾ ਮੁੱਕਣਾ ਹੈ, ਰਹਿੰਦੀਆਂ ਜੁਗਾਂ ਤੱਕ, ਸਦੀਆਂ ਤੱਕ ਇਹ ਇਸ ਤਰ੍ਹਾਂ ਹੀ ਚੱਲਦਾ ਰਹਿਣਾ। ਵਾਹਿਗੁਰੂ ਜੀ।
ਸਰਕਾਰਾਂ ਨੂੰ ਵੀ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਕਿ ਔਖੇ ਸਮੇਂ ਪੰਜਾਬ ਨਾਲ ਕੋਈ ਵੀ ਨਹੀਂ ਖੜਦਾ, ਤੇ ਫਿਰ ਦੂਜੇ ਸੂਬਿਆਂ ਨਾਲ ਪੰਜਾਬ ਨੇ ਕਿਉਂ ਖੜਨਾ?
ਪੰਜਾਬ ਨਾਲ ਪਹਿਲੀ ਗੱਲ ਤਾਂ ਸਰਕਾਰ ਹੀ ਨਹੀਂ ਖੜਦੀ। ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਹ ਜਿਹੜਾ ਕੰਮ ਹੁਣ ਹੁੰਦਾ ਪਿਆ ਹੈ, ਇਹ ਸਮੇਂ ਤੋਂ ਪਹਿਲਾਂ ਹੋਣਾ ਚਾਹੀਦਾ ਹੈ। ਤੇ ਸਮੇਂ ਤੋਂ ਪਹਿਲਾਂ ਮਤਲਬ ਆਉਣ ਵਾਲਾ ਫੰਡ ਜ਼ਰੂਰ ਉਹਨਾਂ ਨੂੰ, ਲੇਕਿਨ ਆਪਸ ਵਿੱਚ ਖਾ ਪੀ ਜਾਂਦੇ ਨੇ, ਇਹ ਸਵਾਰਦੇ ਕੁਛ ਨਹੀਂ ਗੇ। ਦੂਜੇ ਨੰਬਰ ਤੇ ਜਿੰਨਾ ਇਲਾਕਾ ਆ ਹੈ, ਪਾਰ ਵਾਲਾ ਇਲਾਕਾ ਜਿੰਨਾ ਹੈ, ਸਾਰੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਹੁੰਦੀਆਂ ਸੀਗੀਆਂ। ਜਿਹੜੀਆਂ ਗਰਦੌਰੀਆਂ ਜਾਂਦਾ ਜਾਂਦਾ ਕੈਪਟਨ ਤੋੜ ਕੇ ਗਿਆ ਚਲਾ, ਉਹਨੂੰ ਪਤਾ ਮੈਂ ਭਾਜਪਾ ਚਲੇ ਜਾਣਾ ਹੈ। ਠੀਕ ਹੈ, ਜੇ ਗਰਦੌਰੀਆਂ ਹੁੰਦੀਆਂ ਤੇ ਸਾਨੂੰ ਕੋਈ ਮੁਆਵਜ਼ਾ ਮਿਲ ਜਾਂਦਾ ਕੋਈ ਚਾਰ ਪੈਸੇ। ਹੁਣ ਸਾਨੂੰ ਕੱਚੀਆਂ ਪੈਲੀਆਂ ਮੁਆਵਜ਼ਾ ਵੀ ਨਹੀਂ ਮਿਲਦਾ, ਜਿਹਦੀ ਪੱਕੀ ਉਹਨੂੰ ਮਿਲੇਗਾ, ਕੱਚੀ ਨੂੰ ਨਹੀਂ ਮਿਲੇਗਾ। ਇਸ ਤਰ੍ਹਾਂ ਕਰਕੇ ਸਰਕਾਰ ਜ਼ਿੰਮੇਵਾਰੀਆਂ ਤੋਂ ਭੱਜ ਰਹੀ ਏ, ਸੈਂਟਰ ਵੀ ਭੱਜ ਰਹੀ ਏ ਤੇ ਪੰਜਾਬ ਸਰਕਾਰ ਤਾਂ ਬਿਲਕੁਲ ਹੀ ਨੇਲ ਇਕੱਠੀ ਕੀਤੀ ਬੈਠੇ ਆ ਵੀ ਮਤਲਬ ਦੁਖੀ ਹੁੰਦੇ ਤੋਂ ਹੋਏ ਪਏ ਆ ਤੇ ਕਦੋਂ 27 ਆਵੇ ਤੇ ਕਦੋਂ ਇਹ ਮਗਰੋਂ ਲਹਵੇ ਵੀ ਇਹਨੂੰ ਅਸੀਂ ਲਾਹ ਦਈਏ ਮਗਰੋਂ ਉਹਨੂੰ ਬਸ। ਤੇ ਸਾਡੀਆਂ ਤਾਂ ਇਹੋ ਹੀ ਬੇਨਤੀਆਂ ਨੇ, ਸੰਗਤ ਵਾਲੇ ਲਈ ਬੇਨਤੀਆਂ ਇਹੋ ਨੇ, ਇਹਦਾ ਬਾਬਿਆਂ ਦਾ ਕੰਮ ਹੈ, ਭਾਵੇਂ ਇਲਾਕੇ 'ਚ, ਫਿਰੋਜ਼ਪੁਰ ਦੇ ਇਲਾਕੇ 'ਚ ਕਿਤੇ ਵੀ ਕੋਈ ਭੀੜ ਪੈ ਗਈ ਏ, ਇਹ ਉੱਥੇ ਖੜੇ ਨੇ। ਹਰ ਕੰਮ 'ਚ ਹਰ ਸੰਯੋਗ, ਹਰ ਤਰ੍ਹਾਂ ਦਾ ਸਹਿਯੋਗ ਇਹਨਾਂ ਦਿੱਤਾ ਹੈ, ਹਰ ਤਰ੍ਹਾਂ ਦਾ।
ਤਾਂ ਬਿਲਕੁਲ ਮਾਝੇ ਨੂੰ ਐਵੇਂ ਨਹੀਂ ਮਾਝਾ ਕਿਹਾ ਜਾਂਦਾ। ਜਦੋਂ ਵੀ ਕਿਤੇ ਵੀ ਭੀੜ ਪੈਂਦੀ ਆ ਤਾਂ ਮਾਝੇ ਦੇ ਲੋਕ ਜਿਹੜੇ ਆ ਉਹ ਅੱਗੇ ਹੋ ਕੇ ਸੇਵਾ ਕਰਦੇ ਆ। ਉੱਥੇ ਹੀ ਮਾਲਵੇ ਦੀ ਗੱਲ ਕਰ ਲਈਏ ਤਾਂ ਮਾਲਵੇ ਦੇ ਲੋਕ ਵੀ ਆਪ ਮੁਹਾਰੇ ਹੋ ਕੇ ਬੰਨਾਂ ਤੇ ਆਪਣੀ ਸੇਵਾ ਜਿਹੜੀ ਆ ਉਹ ਨਿਭਾ ਰਹੇ ਆ। ਮਿੱਟੀ ਦੇ ਗੱਟੇ ਭਰ ਭਰ ਬੰਨਾਂ ਤੇ ਲਾ ਰਹੇ ਆ, ਮਿੱਟੀ ਦੀਆਂ ਟਰਾਲੀਆਂ ਜਿਹੜੀਆਂ ਉਹ ਲਿਆਂਦੀਆਂ ਜਾ ਰਹੀਆਂ, ਇੱਥੋਂ ਤੱਕ ਕਿ ਲੰਗਰ ਵੀ ਜਿਹੜਾ ਉਹ ਦਿਨ ਰਾਤ ਜਿਹੜਾ ਉਹ ਇੱਥੇ ਵਰਤਾਇਆ ਜਾ ਰਿਹਾ। ਸੋ ਸਮਾਜ ਸੇਵੀ ਲੋਕਾਂ ਦੇ ਨਾਲ ਨਾਲ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੀ ਲੋੜ ਹੈ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ, ਤਾਂ ਜੋ ਜਿਹੜੇ ਲੋਕ ਹੜ੍ਹ ਦੀ ਮਾਰ ਹੇਠ ਆਏ ਹੋਏ ਆ ਉਹ ਬਾਹਰ ਨਿਕਲ ਸਕਣ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.